ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Pind Di Khabar ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਪੰਜਾਬ ਸਰਕਾਰ ਨੇ ਹੜ੍ਹਾਂ ਤੋਂ ਪ੍ਰਭਾਵਿਤ 2300 ਪਿੰਡਾਂ ਵਿੱਚ Clean Punjab Post Floods Mission ਚਲਾਉਣ ਦਾ ਐਲਾਨ ਕੀਤਾ। ਇਸ ਲਈ 100 ਕਰੋੜ ਰੁਪਏ ਖਰਚੇ ਹੋਣਗੇ ਅਤੇ ਹਰ ਪਿੰਡ ਨੂੰ ਸ਼ੁਰੂਆਤੀ 1 ਲੱਖ ਰੁਪਏ ਦੀ ਸਹਾਇਤਾ ਮਿਲੇਗੀ। ਵਿਦੇਸ਼ੀ ਟੀਮਾਂ ਵੀ ਮਦਦ ਲਈ ਪਹੁੰਚੀਆਂ ਹਨ। ਇਹ ਮੁਹਿੰਮ ਪਾਣੀ ਨਾਲੋਂ ਬਿਮਾਰੀਆਂ ਤੋਂ ਬਚਾਉਣ ਲਈ ਜ਼ਰੂਰੀ ਹੈ। ਡਿਪਟੀ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਤੇਜ਼ੀ ਨਾਲ ਰਿਕਵਰੀ ਕਰਾਂਗੇ। ਹੜ੍ਹਾਂ ਨੇ 1620 ਵਰਗ ਕਿਲੋਮੀਟਰ ਖੇਤ ਨੂੰ ਬਰਬਾਦ ਕਰ ਦਿੱਤਾ ਹੈ। ਚਾਵਲ ਅਤੇ ਅਨਾਜ ਦੀ ਫਸਲ ਨੂੰ ਵੱਡਾ ਝਟਕਾ ਲੱਗਾ। ਕਿਸਾਨ ਭਵਿੱਖ ਨੂੰ ਲੈ ਕੇ ਚਿੰਤਤ ਹਨ। ਸਰਕਾਰ ਨੇ ਬੀਮਾ ਅਤੇ ਮੁਆਵਜ਼ੇ ਦਾ ਵਾਅਦਾ ਕੀਤਾ ਹੈ। ਇਹ ਪੰਜਾਬ ਦੀ ਅਰਥ ਵਿਵਸਥਾ ਨੂੰ ਹਿਲਾ ਦੇਵੇਗਾ। ਹੜ੍ਹਾਂ ਤੋਂ ਬਾਅਦ ਪਾਣੀ ਵਿੱਚੋਂ ਬਿਮਾਰੀਆਂ ਵਧਣ ਦਾ ਡਰ ਹੈ। ਸਰਕਾਰ ਨੇ 351 ਮੈਡੀਕਲ ਸਾਈਟਸ ਖੋਲ੍ਹੀਆਂ ਹਨ। ਵੈਕਸੀਨੇਸ਼ਨ ਅਤੇ ਸਫਾਈ ਡਰਾਈਵ ਚੱਲ ਰਹੀ ਹੈ। ਡਾਕਟਰਾਂ ਨੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਹਦਾਇਤ ਕੀਤੀ। 4,81,000 ਲੋਕ ਬਚਾਏ ਗਏ ਹਨ। ਪੰਜਾਬ ਨੇ ਹੜ੍ਹ ਨੁਕਸਾਨ ਨੂੰ 14,000 ਕਰੋੜ ਰੁਪਏ ਅੰਕਿਆ ਹੈ। ਰਾਸ਼ਟਰੀ ਡਿਜ਼ਾਸਟਰ ਰਿਲੀਫ ਫੰਡ ਤੋਂ ਤੁਰੰਤ ਰਾਸ਼ੀ ਛੱਡਣ ਦੀ ਮੰਗ ਕੀਤੀ। ਕੇਂਦਰ ਨਾਲ ਗੱਲਬਾਤ ਜਾਰੀ ਹੈ। ਇਹ ਪੈਕੇਜ ਰਿਕਵਰੀ ਲਈ ਜ਼ਰੂਰੀ ਹੈ। ਵਿਰੋਧੀ ਪਾਰਟੀਆਂ ਵੀ ਸਮਰਥਨ ਦੇ ਰਹੀਆਂ ਹਨ। ਭਾਰਤੀ ਪੰਜਾਬ ਵਿੱਚ ਹੜ੍ਹਾਂ ਨੇ ਪਾਕਿਸਤਾਨੀ ਪੰਜਾਬ ਨੂੰ ਵੀ ਪ੍ਰਭਾਵਿਤ ਕੀਤਾ ਹੈ। ਰਾਵੀ, ਸਤਲੁਜ ਤੇ ਚਨਾਬ ਨਦੀਆਂ ਭਰ ਆਈਆਂ ਹਨ। 2 ਮਿਲੀਅਨ ਲੋਕ ਬੇਘਰ ਹੋ ਗਏ ਹਨ। ਇੰਟਰਨੈਸ਼ਨਲ ਰਾਹਤ ਟੀਮਾਂ ਕੰਮ ਕਰ ਰਹੀਆਂ ਹਨ। ਸਹਿਯੋਗ ਵਧਾਉਣ ਲਈ ਕੂਟਨੀਤਿਕ ਗੱਲਬਾਤ ਹੋ ਰਹੀ ਹੈ। ਕਿਸਾਨ ਯੂਨੀਅਨਾਂ ਨੇ ਹੜ੍ਹ ਨੁਕਸਾਨ ਲਈ ਤੁਰੰਤ ਮੁਆਵਜ਼ਾ ਦੀ ਮੰਗ ਕੀਤੀ ਹੈ। ਚਾਵਲ ਫਸਲ ਨੂੰ 50% ਨੁਕਸਾਨ ਹੋਇਆ ਹੈ। ਉਹਨਾਂ ਨੇ ਧਰਨੇ ਦਾ ਐਲਾਨ ਕੀਤਾ ਹੈ। ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਇਹ ਅੰਦੋਲਨ ਰਾਜਨੀਤੀ ਨੂੰ ਪ੍ਰਭਾਵਿਤ ਕਰੇਗਾ। ਭਾਰਤੀ ਫੌਜ ਨੇ ਹੜ੍ਹ ਰਿਲੀਫ ਵਿੱਚ ਵੱਡੀ ਭੂਮਿਕਾ ਨਿਭਾਈ ਹੈ। ਉਹਨਾਂ ਨੇ ਹਜ਼ਾਰਾਂ ਲੋਕਾਂ ਨੂੰ ਬਚਾਇਆ ਤੇ ਰਾਸ਼ਨ ਵੰਡਿਆ। ਗੁਰਦਾਸਪੁਰ ਵਿੱਚ ਵਿਸ਼ੇਸ਼ ਆਪਰੇਸ਼ਨ ਚੱਲ ਰਿਹਾ ਹੈ। ਫੌਜ ਨੂੰ ਲੋਕਾਂ ਨੇ ਸਲਾਮ ਕੀਤਾ ਹੈ। ਇਹ ਮਿਸ਼ਨ ਅਜੇ ਜਾਰੀ ਹੈ। ਹੜ੍ਹਾਂ ਨੇ ਚਾਵਲ ਉਤਪਾਦਨ ਨੂੰ ਘਟਾ ਦਿੱਤਾ ਹੈ, ਜਿਸ ਨਾਲ ਐਕਸਪੋਰਟ ਪ੍ਰਭਾਵਿਤ ਹੋਵੇਗਾ। ਕੀਮਤਾਂ ਵਧਣ ਦੀ ਸੰਭਾਵਨਾ ਹੈ। ਵਪਾਰੀ ਚਿੰਤਤ ਹਨ। ਸਰਕਾਰ ਨੇ ਸਬਸਿਡੀ ਦਾ ਵਾਅਦਾ ਕੀਤਾ। ਇੰਟਰਨੈਸ਼ਨਲ ਮਾਰਕੀਟ ਤੇ ਅਸਰ ਪਵੇਗਾ। ਹੜ੍ਹਾਂ ਤੋਂ ਬਾਅਦ ਰੇਲ ਅਤੇ ਬੱਸ ਯਾਤਰਾਵਾਂ ਮੁੜ ਸ਼ੁਰੂ ਹੋਈਆਂ। ਹਾਈਵੇ ਤੇ ਟ੍ਰੈਫਿਕ ਨਿਯੰਤਰਣ ਹੈ। ਲੋਕਾਂ ਨੂੰ ਮੌਸਮ ਅਪਡੇਟ ਚੈੱਕ ਕਰਨ ਦੀ ਹਦਾਇਤ। ਰੇਲਵੇ ਨੇ ਵਿਸ਼ੇਸ਼ ਟ੍ਰੇਨਾਂ ਚਲਾਈਆਂ। ਯਾਤਰੀ ਵਧ ਰਹੇ ਹਨ। ਐਸਡੀਆਰਐਫ ਨੇ ਹੜ੍ਹਾਂ ਵਿੱਚ 2 ਲੱਖ ਲੋਕਾਂ ਨੂੰ ਬਚਾਇਆ। ਬੋਟਾਂ ਅਤੇ ਹੈਲੀਕਾਪਟਰਾਂ ਦੀ ਵਰਤੋਂ ਕੀਤੀ। ਟੀਮਾਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਦਾ ਯੋਗਦਾਨ ਅਣਮੁੱਲਾ ਹੈ। ਭਵਿੱਖ ਵਿੱਚ ਟ੍ਰੇਨਿੰਗ ਹੋਰ ਵਧਾਈ ਜਾਵੇਗੀ। ਪੰਜਾਬ ਦੀ ਔਰਤ ਬੇਸਬਾਲ ਟੀਮ ਨੇ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਗੋਲਡ ਜਿੱਤਿਆ ਹੈ। ਲੁਧਿਆਣਾ ਦੀਆਂ ਖਿਡਾਰੀਆਂ ਨੇ ਮਹਾਰਾਸ਼ਟਰ ਨੂੰ ਹਰਾਇਆ, ਜਦਕਿ ਮਰਦਾਂ ਨੇ ਬ੍ਰੌਂਜ਼ ਮੈਡਲ ਤੇ ਹੱਕ ਮਾਰਿਆ। ਇਹ ਤੀਜਾ ਲਗਾਤਾਰ ਸਾਲ ਹੈ ਜਦੋਂ ਪੰਜਾਬ ਨੇ ਇਹ ਸਾਧਨਾ ਕੀਤੀ ਅਤੇ ਖਿਡਾਰੀਆਂ ਨੂੰ ਗਵਰਨਰ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਪੰਜਾਬ ਸਰਕਾਰ ਨੇ 2025 ਦੀ ਹੌਲੀਡੇਜ਼ ਲਿਸਟ ਜਾਰੀ ਕੀਤੀ। ਦੀਵਾਲੀ 21 ਅਕਤੂਬਰ ਨੂੰ ਹੋਵੇਗੀ। ਰਾਸ਼ਟਰੀ ਅਤੇ ਰਾਜੀ ਤਿਉਹਾਰਾਂ ਤੇ ਛੁੱਟੀਆਂ ਹਨ। ਲੋਕ ਪਲੈਨਿੰਗ ਕਰ ਰਹੇ ਹਨ। ਇਹ ਲਿਸਟ ਅਧਿਕਾਰਿਕ ਵੈਬਸਾਈਟ ਤੇ ਉਪਲਬਧ ਹੈ।
ਹੜ੍ਹਾਂ ਤੋਂ ਬਾਅਦ ਖੇਤਾਂ ਵਿੱਚ ਜਮ੍ਹਾਂ ਰੇਤ ਨੂੰ ਹਟਾਉਣ ਲਈ ਕਿਸਾਨਾਂ ਨੂੰ ਇਜਾਜ਼ਤ ਦਿੱਤੀ ਗਈ ਹੈ, ਜੋ ਅਗਲੀ ਫਸਲ ਲਈ ਜ਼ਰੂਰੀ ਹੈ। ਆਪ ਨੇਤਾ ਮਨੀਸ਼ ਸਿਸੋਦੀਆ ਨੇ ਕਿਹਾ ਕਿ ਇਹ ਸਭ ਤੋਂ ਵੱਡੀ ਚਿੰਤਾ ਸੀ ਅਤੇ ਹੁਣ ਇਸ ਨੂੰ ਹੱਲ ਕੀਤਾ ਜਾ ਰਿਹਾ ਹੈ। ਇਸ ਨਾਲ ਜ਼ਮੀਨ ਨੂੰ ਮੁੜ ਵਾਹੀ ਯੋਗ ਬਣਾਇਆ ਜਾਵੇਗਾ ਅਤੇ ਖੇਤੀ ਬਹਾਲ ਹੋਵੇਗੀ। ਕਿਸਾਨ ਰੇਤ ਇਸ ਨੂੰ ਆਪਣੇ ਖੇਤਾਂ ਤੋਂ ਹਟਾ ਰਹੇ ਹਨ। ਸੋਸ਼ਲ ਮੀਡੀਆ ਰਾਹੀਂ SOS ਕਾਲਸ ਤੇ ਵਾਲੰਟੀਅਰਾਂ ਨੇ ਐਮਬੈਂਕਮੈਂਟ ਨੂੰ ਬਚਾਉਣ ਲਈ ਮਿੱਟੀ ਦੇ ਥੈਲੇ ਭਰੇ ਅਤੇ ਫੌਜ ਨਾਲ ਮਿਲ ਕੇ ਕੰਮ ਕੀਤਾ। ਫਜ਼ੀਲਕਾ ਵਿੱਚ ਵੀਰੋ ਬਾਈ ਵਰਗੇ ਲੋਕ ਰਿਲੀਫ ਕੈਂਪਾਂ ਵਿੱਚ ਰਹਿ ਰਹੇ ਹਨ ਅਤੇ ਘਰ ਗੁਆ ਚੁੱਕੇ ਹਨ। ਇਹ ਲੋਕਾਂ ਦੀ ਅਣਥੱਕ ਮਿਹਨਤ ਨੂੰ ਦਰਸਾਉਂਦਾ ਹੈ। ਰੈਸਕਿਊ ਆਪਰੇਸ਼ਨਾਂ ਵਿੱਚ ਫੌਜ ਵੀ ਸ਼ਾਮਿਲ ਹੈ। ਹੜ੍ਹਾਂ ਕਾਰਨ 2300 ਪਿੰਡਾਂ ਦੀ ਫਸਲ ਤਬਾਹ ਹੋ ਗਈ, ਪਰ ਬਾਕੀ 11,000 ਪਿੰਡਾਂ ਲਈ ਖਰੀਦ 16 ਸਤੰਬਰ ਤੋਂ ਸ਼ੁਰੂ ਹੋਵੇਗੀ। ਮਾਨ ਸਰਕਾਰ ਨੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਹਨ ਅਤੇ 19 ਸਤੰਬਰ ਤੱਕ ਪ੍ਰਭਾਵਿਤ ਮੰਡੀਆਂ ਨੂੰ ਠੀਕ ਕੀਤਾ ਜਾਵੇਗਾ। ਕਿਸਾਨਾਂ ਨੂੰ ਤੇਜ਼ ਖਰੀਦ ਨਾਲ ਰਾਹਤ ਮਿਲੇਗੀ ਅਤੇ ਆਰਥਿਕ ਨੁਕਸਾਨ ਘਟੇਗਾ। ਇਹ ਕਦਮ ਖੇਤੀ ਨੂੰ ਮੁੜ ਸਥਾਪਿਤ ਕਰਨ ਵਿੱਚ ਮਦਦ ਕਰੇਗਾ। ਬਿਜਲੀ ਮੰਤਰੀ ਸੰਜੀਵ ਅਰੋੜਾ ਨੇ 87 ਸਬ ਡਿਵੀਜ਼ਨਾਂ ਤੇ 13 ਮਿਊਨਿਸਪਲ ਕਾਰਪੋਰੇਸ਼ਨਾਂ ਵਿੱਚ ਬਿਜਲੀ ਖੰਭੇ, ਤਾਰਾਂ ਅਤੇ ਮੀਟਰਾਂ ਨੂੰ ਠੀਕ ਕਰਨ ਦਾ ਐਲਾਨ ਕੀਤਾ ਹੈ। ਲੁਧਿਆਣਾ ਤੋਂ ਪਾਇਲਟ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ, ਜਿਸ ਨਾਲ ਫਾਲਤੂ ਤਾਰਾਂ ਹਟਣਗੀਆਂ ਅਤੇ ਨਵੇਂ ਖੰਭੇ ਲੱਗਣਗੇ। ਇਸ ਨਾਲ ਰਾਤ ਨੂੰ ਹਾਦਸੇ ਘਟਣਗੇ ਅਤੇ ਲੋਕਾਂ ਦਾ ਆਉਣਾ ਜਾਣਾ ਸੁਖਾਲਾ ਹੋਵੇਗਾ। ਟੈਂਡਰ 17 ਸਤੰਬਰ ਨੂੰ ਲੱਗਣਗੇ ਅਤੇ ਇੱਕ ਮਹੀਨੇ ਬਾਅਦ ਨਿਰੀਖਣ ਹੋਵੇਗਾ। ਪੰਜਾਬ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ ਲੈ ਰਹੇ ਲਾਭਾਰਥੀਆਂ ਲਈ ਆਮਦਨ ਸੰਬੰਧੀ ਦਸਤਾਵੇਜ਼ ਜਮ੍ਹਾਂ ਕਰਵਾਉਣਾ ਜ਼ਰੂਰੀ ਕਰ ਦਿੱਤਾ ਗਿਆ ਹੈ। ਜੇਕਰ ਕਿਸੇ ਲਾਭਾਰਥੀ ਵੱਲੋਂ ਇਹ ਦਸਤਾਵੇਜ਼ 15 ਦਿਨਾਂ ਦੇ ਅੰਦਰ ਅੰਦਰ ਨਹੀਂ ਦਿੱਤਾ ਜਾਂਦਾ, ਤਾਂ ਉਸ ਦੀ ਪੈਨਸ਼ਨ ਅਸਥਾਈ ਤੌਰ ਤੇ ਰੋਕੀ ਜਾ ਸਕਦੀ ਹੈ। ਲਾਭਾਰਥੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜਲਦੀ ਤੋਂ ਜਲਦੀ ਆਪਣੀ ਆਮਦਨ ਸੰਬੰਧੀ ਪੂਰੀ ਜਾਣਕਾਰੀ ਅਤੇ ਦਸਤਾਵੇਜ਼ ਆਪਣੇ ਨਜ਼ਦੀਕੀ ਸਰਕਾਰੀ ਦਫ਼ਤਰ ਵਿੱਚ ਜਮ੍ਹਾਂ ਕਰਵਾਉਣ। ਪਾਕਿਸਤਾਨ ਨੇ ਹੜ੍ਹਾਂ ਲਈ ਭਾਰਤ ਨੂੰ ਜ਼ਿੰਮੇਦਾਰ ਠਹਿਰਾਇਆ ਅਤੇ ਕਿਹਾ ਕਿ ਡੈਮਾਂ ਤੋਂ ਪਾਣੀ ਛੱਡਣ ਨਾਲ ਨੁਕਸਾਨ ਹੋਇਆ। ਭਾਰਤ ਨੇ ਡਿਪਲੋਮੈਟਿਕ ਚੈਨਲਸ ਦੁਆਰਾ ਚੇਤਾਵਨੀ ਦਿੱਤੀ ਹੈ ਅਤੇ ਇੰਡਸ ਟ੍ਰੀਟੀ ਤੋਂ ਬਾਹਰ ਹੈ। ਇਸ ਨਾਲ ਦੋਵੇਂ ਪਾਸੇ ਰਾਜਨੀਤਿਕ ਤਣਾਅ ਵਧ ਗਿਆ ਹੈ। ਅੰਤਰਰਾਸ਼ਟਰੀ ਮੀਡੀਆ ਨੇ ਇਸ ਨੂੰ ਕਵਰ ਕੀਤਾ ਹੈ। ਪੰਜਾਬ ਪਾਕਿਸਤਾਨ ਬਾਰਡਰ ਤੇ 110 ਕਿਲੋਮੀਟਰ ਫੈਂਸਿੰਗ ਨੂੰ ਨੁਕਸਾਨ ਪਹੁੰਚਿਆ ਹੈ ਅਤੇ 100 ਬਾਰਡਰ ਆਊਟਪੋਸਟ ਪ੍ਰਭਾਵਿਤ ਹੋਏ ਹਨ। BSF ਨੇ ਰੈਸਕਿਊ ਅਤੇ ਮੁਰੰਮਤ ਕੰਮ ਸ਼ੁਰੂ ਕੀਤੇ ਹਨ, ਜਿਸ ਨਾਲ ਸੁਰੱਖਿਆ ਵਧਾਈ ਜਾ ਰਹੀ ਹੈ। ਇਸ ਨਾਲ ਗੈਰ ਕਾਨੂੰਨੀ ਘੁਸਪੈਠ ਦਾ ਖਤਰਾ ਵਧ ਗਿਆ ਹੈ, ਪਰ ਫੌਜ ਨੇ ਪੈਟਰੋਲਿੰਗ ਵਧਾ ਦਿੱਤੀ ਹੈ। ਸਰਕਾਰ ਨੇ ਬਾਰਡਰ ਖੇਤਰਾਂ ਲਈ ਵਿਸ਼ੇਸ਼ ਫੰਡ ਐਲਾਨਿਆ ਹੈ। ਪੰਜਾਬੀ ਗਾਇਕ ਮਨਕੀਰਤ ਔਲਖ ਨੇ ਹੜ੍ਹ ਪੀੜਤਾਂ ਲਈ 5 ਕਰੋੜ ਰੁਪਏ ਅਤੇ 100 ਟਰੈਕਟਰ ਦਾਨ ਕਰਨ ਦਾ ਐਲਾਨ ਕੀਤਾ ਹੈ। ਇਹ ਕਿਸਾਨਾਂ ਨੂੰ ਮੁੜ ਖੇਤੀ ਲਈ ਮਦਦ ਕਰੇਗਾ। ਉਹਨਾਂ ਨੇ ਗੀਤ ਵੀ ਰਿਲੀਜ਼ ਕੀਤੇ ਹਨ। 14 ਸਤੰਬਰ ਨੂੰ ਇਹ ਮਦਦ ਵੰਡੀ ਜਾਵੇਗੀ। ਭਾਜਪਾ ਨੇ ਕਿਹਾ ਕਿ ਮਾਨ ਸਰਕਾਰ ਨੇ ਪੰਜਾਬ ਨੂੰ ਬੇਹਾਲ ਕਰ ਦਿੱਤਾ ਹੈ ਅਤੇ ਹੜ੍ਹਾਂ ਵਿੱਚ ਲਾਪਰਵਾਹੀ ਵਰਤੀ ਗਈ ਹੈ। ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਤੋਂ ਭੱਜਣ ਵਾਲੇ CM ਨੂੰ ਟੀਕਾ ਕੀਤੀ ਅਤੇ ਰਾਹਤ ਵਿੱਚ ਨਾਕਾਮੀ ਦੱਸੀ। ਰਾਜਨੀਤਿਕ ਤਣਾਅ ਵਧ ਰਿਹਾ ਹੈ ਅਤੇ ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਹਨ। ਇਹ ਸਮੇਂ ਰਾਜਨੀਤੀ ਨਹੀਂ, ਰਾਹਤ ਨੂੰ ਤਰਜੀਹ ਦੇਣੀ ਚਾਹੀਦੀ ਹੈ।
ਪੰਜਾਬ ਵਿੱਚ ਹੜ੍ਹਾਂ ਤੋਂ ਲੋਕ ਵਿਸਥਾਪਿਤ ਹੋ ਗਏ ਹਨ। ਲੱਖਾਂ ਲੋਕ ਘਰਾਂ ਤੋਂ ਬਾਹਰ ਹਨ ਅਤੇ ਰਿਲੀਫ ਕੈਂਪਾਂ ਵਿੱਚ ਰਹਿ ਰਹੇ ਹਨ। ਬੱਚਿਆਂ ਤੇ ਬਜ਼ੁਰਗਾਂ ਨੂੰ ਖਾਸ ਸਹਾਇਤਾ ਮਿਲ ਰਹੀ ਹੈ। 14 ਸਤੰਬਰ ਨੂੰ ਰਿਵਾਸੀ ਵਾਪਸੀ ਦੀ ਯੋਜਨਾ ਬਣਾਈ ਜਾ ਰਹੀ ਹੈ। ਪੰਜਾਬ ਵਿੱਚ ਹੜ੍ਹਾਂ ਤੋਂ ਬਾਅਦ ਵੀ ਮੀਂਹ ਦੀ ਭਵਿੱਖੀ ਜਾਰੀ ਹੈ ਅਤੇ IMD ਨੇ ਸਤੰਬਰ ਵਿੱਚ ਵੱਧ ਮੀਂਹ ਦਾ ਅਨੁਮਾਨ ਲਗਾਇਆ ਹੈ। ਇਹ ਨਦੀਆਂ ਨੂੰ ਫਿਰ ਵਧਾ ਸਕਦਾ ਹੈ ਅਤੇ ਚੇਤਾਵਨੀਆਂ ਜਾਰੀ ਹਨ। ਲੋਕਾਂ ਨੂੰ ਸਾਵਧਾਨ ਰਹਿਣ ਅਤੇ ਰਾਹਤ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ ਗਿਆ ਹੈ। ਸਰਕਾਰ ਨੇ ਰੈਡੀਨੈਸ ਵਧਾਈ ਹੈ ਅਤੇ ਨਵੇਂ ਰੈਸਕਿਊ ਪਲਾਨ ਬਣਾਏ ਹਨ। ਇਹ ਮੌਸਮੀ ਪੈਟਰਨ ਨਾਲ ਜੁੜਿਆ ਹੈ। ਪੰਜਾਬ ਫੂਡ ਪ੍ਰੋਸੈਸਿੰਗ ਡਿਪਾਰਟਮੈਂਟ ਨੇ ਅੰਮ੍ਰਿਤਸਰੀ ਕੁਲਚੇ ਨੂੰ GI tag ਦਿਵਾਉਣ ਲਈ ਕਦਮ ਉਠਾਏ ਹਨ, ਜੋ ਪੰਜਾਬੀ ਵਿਰਸੇ ਨੂੰ ਬਚਾਵੇਗਾ। ਇਹ ਅੰਮ੍ਰਿਤਸਰ ਦੀ ਮਸ਼ਹੂਰ ਵੰਡ ਨੂੰ ਵਿਸ਼ਵ ਪੱਧਰੀ ਬਣਾਵੇਗਾ ਅਤੇ ਨਕਲ ਰੋਕੇਗਾ। ਖੇਤਰੀ ਵਿਸ਼ੇਸ਼ਤਾਵਾਂ ਨੂੰ ਰੱਖਣ ਲਈ ਇਹ ਜ਼ਰੂਰੀ ਹੈ ਅਤੇ ਆਰਥਿਕ ਲਾਭ ਵੀ ਹੋਵੇਗਾ। ਇਹ ਪੰਜਾਬੀ ਖਾਣ-ਪੀਣ ਨੂੰ ਪ੍ਰਮੋਟ ਕਰੇਗਾ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀਆਂ ਰੋਜ਼ਾਨਾ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel Pind Di Khabar ਨੂੰ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।